ਅਫਸਰ ਆਏ ਸੀ ਸੜਕ ਦੀ ਜਾਂਚ ਕਰਨ ਤੇ ਪੋਲ ਖੁੱਲ੍ਹ ਗਈ ਜਦੋਂ ਲੋਕਾਂ ਨੇ ਸੜਕ ਪੱਟ ਕੇ ਦਿਖਾਤੀ। ਕਹਿੰਦੇ ਵੀ ਇਹਦੇ ਵਿੱਚ ਤਾਂ ਮਟੀਰੀਅਲ ਦੇਖ ਲਓ ਤੁਸੀਂ। ਫਿਰ ਅਫਸਰਾਂ ਨੂੰ ਪੈ ਗਈ ਹੱਥਾਂ ਪੈਰਾਂ ਦੀ। ਉਨਾਵ ਦਾ ਮਾਮਲਾ ਹੈਗਾ ਜੀ, ਜਿੱਥੇ ਪੂਰੀ ਟੀਮ ਜਾਂਚ ਕਰਨ ਵਾਸਤੇ ਆਈ ਸੀਗੀ ਤੇ ਜਾਂਚ ਕਰਨ ਜਦੋਂ ਲੱਗੀ ਤਾਂ ਸਾਰੇ ਸੈਂਪਲ ਭਰਨ ਲੱਗੇ ਤਾਂ ਲੋਕਾਂ ਨੇ ਰੌਲਾ ਪਾ ਲਿਆ। ਲੋਕਾਂ ਨੇ ਚੱਕ ਲੀਆਂ ਸੜਕਾਂ ਦੇ ਪੱਟੀਆਂ ਤੇ ਪੱਟ-ਪੱਟ ਕੇ ਦਿਖਾਤੀ ਅਫਸਰਾਂ ਨੂੰ। ਕਹਿੰਦੇ ਵੀ ਆਹ ਦੇਖ ਲਓ, ਐਂ ਬਣੀ ਆ ਸੜਕ। ਵੀਡੀਓ ਨਾਲ ਚੱਲੀ ਜਾਂਦੀ ਹੈ ਯਾਰ, ਹਾਸੀ ਆਉਂਦੀ ਹੈ ਇਹਨਾਂ ਗੱਲਾਂ ਤੇ ਵੀ ਜਿਹੜੇ ਲੋਕ ਠੇਕਾ ਲੈਂਦੇ ਆ, ਠੇਕੇਦਾਰ ਨੇ, ਉਹਨਾਂ ਦੀ ਪੋਲ ਖੋਲ੍ਹਤੀ ਇਹਨਾਂ ਲੋਕਾਂ ਨੇ, ਕਿਉਂਕਿ ਲੋਕ ਤੰਗ ਹੁੰਦੇ ਨੇ ਸੜਕਾਂ ਦੇ ਉੱਪਰ। ਜਿਹੜੀ ਸੜਕ ਬਣ ਜਾਂਦੀ ਆ, ਬਣਾਈ ਤਾਂ ਬੜੀ ਮਿਹਨਤ ਦੇ ਨਾਲ ਹੁੰਦੀ ਆ, ਰੌਲਾ ਵੀ ਪੈਂਦਾ ਹੈ। ਰੌਲਾ ਇਸ ਗੱਲ ਦਾ ਪੈਂਦਾ ਕਿ ਉਹ ਸੜਕ ਕੱਚੀ ਬਣਾਤੀ। ਆਹ ਵੀਡੀਓ ਦੇਖ ਕੇ ਨਾ ਹਾਸੀ ਵੀ ਆਊਗੀ ਦੋਸਤੋ। ਪਹਿਲਾਂ ਤਾਂ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ, ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਪਹਿਲਾਂ ਵੀਡੀਓ ਦੇਖਦੇ ਹਾਂ, ਦੇਖੋ ਕਿਵੇਂ ਹੱਥਾਂ ਪੈਰਾਂ ਦੀ ਪੈ ਗਈ ਇਹਨਾਂ ਅਫਸਰਾਂ ਨੂੰ ਜਦੋਂ ਲੋਕਾਂ ਨੇ ਸੜਕ ਪੱਟ ਕੇ ਹੱਥ 'ਚ ਧਰਤੀ। ਆਓ ਵੀਡੀਓ ਸੁਣਦੇ ਹਾਂ।
रोड है। बुआ, चेक कराओ एक बार।
ਆਹ ਦੇਖੋ।
बुआ, एक बार बुआ,
ਉਹ ਕਹਿੰਦੇ ਵੀ ਆ ਜਾਓ, ਚੈੱਕ ਕਰਨ ਆਈ ਹੈ ਟੀਮ, ਦੇਖੋ।
सबके सामने।
ਇਹ ਆਹ ਦੇਖੋ, ਟੀਮ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਇਹ ਆਂਟੀ ਨੇ ਹੱਥ ਨਾਲ ਹੀ ਪੱਟ ਲਈ ਸੜਕ, ਥੱਲੇ ਰੇਤਾ ਗਾ, ਬਸ ਐਂ ਪਤਾ ਲੱਗਦਾ ਵੀ ਪਲੇਟ ਧਰਤੀ ਇੱਕ।
उखाड़ो बुआ। बस, बस, ये उखाड़ दो आराम से। हाँ, ये इनको वो दिखाना पड़ेगा।
ਆਹ ਪੱਟਤੀ ਆਂਟੀ ਨੇ ਸੜਕ, ਲਓ ਜੀ। ਐਂ ਖੁੱਲਦੀ ਆ ਪੋਲ ਫਿਰ।
बस ठीक है। हाँ, सर, आपकी हुई है।
ਆ ਲਓ। ਜਾਂਚ ਵਾਲੇ ਵੀ ਮੁੜ ਗਏ। ਉਹ ਕਹਿੰਦੇ ਕਰੀਏ ਕੀ ਹੁਣ, ਸੜਕ ਤਾਂ ਪੱਟ ਕੇ ਦਿਖਾਤੀ। ਕਹਿੰਦਾ ਸੈਂਪਲ ਭਰੀਏ ਕਿੱਥੋਂ? ਕਹਿੰਦਾ ਸਾਡੀ ਵੀਡੀਓ ਨਾ ਬਣਾਓ। ਰੌਲਾ ਐ ਪੈ ਜਾਂਦਾ ਦੋਸਤੋ, ਸੜਕਾਂ ਤਾਂ ਬਹੁਤ ਬਣਦੀਆਂ ਨੇ, ਕਿੱਥੇ ਕਿੱਥੇ ਅਜਿਹਾ ਕੁਝ ਹੋ ਰਿਹਾ ਹੈ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਮਾਮਲਾ ਨਾ ਜਿਹੜਾ ਹਾਸੀ ਵਾਲਾ ਹੈ ਵੀ ਜਾਂਚ ਕਰਨ ਆਈ ਟੀਮ ਦੇ ਹੱਥ 'ਚ ਪਾਪੜ ਫੜਾ ਤੇ ਵੀ ਆਹ ਦੇਖੋ ਤੁਹਾਡੀ ਬਣਾਈ ਹੋਈ ਸੜਕ, ਤੇ ਸੜਕ ਕੱਚੀ ਸੀ ਜਮਾਂ, ਥੱਲੇ ਰੇਤਾ ਵੀ ਐਂ ਦਿਖ ਰਿਹਾ। ਵੀਡੀਓ ਨਾਲ ਚੱਲ ਰਹੀ ਹੈ ਤੇ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਅਜਿਹੀ ਵੀਡੀਓ ਵਾਸਤੇ, ਕਿਉਂਕਿ ਲੋਕ ਬਹੁਤ ਜ਼ਿਆਦਾ ਜਾਗਰੂਕ ਹੋ ਗਏ ਨੇ ਤੇ ਲੋਕਾਂ ਨੇ ਆਵਾਜ਼ ਉਠਾਉਣੀ ਸ਼ੁਰੂ ਕਰਤੀ ਹੈ। ਹੁਣ ਦੇਖੋ ਤੁਸੀਂ ਲੋਕ ਕਿਵੇਂ ਪੈ ਗਏ ਅਫਸਰਾਂ ਦੇ ਮਗਰ, ਜਦੋਂ ਹੱਥਾਂ ਪੈਰਾਂ ਦੀ ਪੈ ਗਈ ਅਫਸਰਾਂ ਨੂੰ, ਅਫਸਰ ਵੀ ਭੱਜ ਕਿਨਾਰੇ ਹੋ ਗਏ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।